ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਇੱਕ ਪੋਸਟ ਸਾਹਮਣੇ ਆ ਗਈ। ਹੁਣ ਕੀ ਕਰੀਏ, ਇਹ ਪੜ੍ਹ ਕੇ ਸੁਣਾਉਣੀ ਪਊ, ਖਾਸ ਕਰਕੇ ਅੰਮ੍ਰਿਤਪਾਲ ਦੀਆਂ ਭੇਡਾਂ ਨੂੰ। ਤੇ ਸੁਣੂ ਤਾਂ ਉਹਦਾ ਪਾਪਾ ਵੀ। ਤੇ ਚਲੋ ਆਪਾਂ ਪੜ੍ਹ ਕੇ ਸੁਣਾ ਦਿੰਦੇ ਹਾਂ। ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਨਾ ਅੰਮ੍ਰਿਤਪਾਲ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਉਹ ਕਿਸੇ ਕੌਮੀ ਮੁੱਦੇ ਕਰਕੇ ਨਹੀਂ, ਕੋਈ ਕੌਮ ਦਾ ਮਸਲਾ ਨਹੀਂ ਸੀ। ਇੱਕ ਕੁੜੀ ਨੂੰ ਛੇੜਨ ਦੇ, ਕੁੜੀ ਨੂੰ ਤੰਗ ਕਰਨ ਦੇ ਇਲਜ਼ਾਮ ਲੱਗੇ ਸੀ। ਉਹ ਮੁੰਡਾ ਕੁੱਟਿਆ, ਪਰਚਾ ਹੋ ਗਿਆ ਤੇ ਥਾਣੇ ਤੇ ਹਮਲਾ ਕੀਤਾ, ਗੁਰੂ ਸਾਹਿਬ ਨੂੰ ਪਾਲਕੀ ਵਿੱਚ ਲੈ ਕੇ ਗਏ, ਪੁਲਿਸ ਦੇ ਨਾਲ ਕੁੱਟਮਾਰ ਕੀਤੀ, ਤਾਂ ਕਰਕੇ NSA ਲਾ ਕੇ ਡਿਬਰੂਗੜ੍ਹ ਭੇਜਿਆ ਸੀ। ਅੱਛਾ, ਉਦੋਂ ਬਾਅਦ ਕੀ ਹੋਇਆ? ਭੇਡਾਂ ਨੇ ਡੌਂ ਡੌਂ ਕਰਕੇ, ਤੁਹਾਨੂੰ ਪਤਾ ਹੀ ਹੈ, ਖਡੂਰ ਸਾਹਿਬ ਤੋਂ MP ਬਣਾਤਾ। ਤੇ ਕਹਿੰਦੇ ਸੀ ਬਣ ਗਿਆ, ਬਣਿਆ ਨਹੀਂ, ਬਣਾਤਾ ਸੀ ਅਗਲਿਆਂ ਨੇ। ਜਦੋਂ ਅਗਲਿਆਂ ਨੇ ਕੰਮ ਲੈਣਾ ਹੁੰਦਾ ਨਾ, ਅੱਗ ਲਾਉਣੀ ਹੁੰਦੀ ਹੈ, ਲੋਕਾਂ ਨੂੰ ਭੜਕਾਉਣਾ ਹੁੰਦਾ ਹੈ, ਇਹ ਵੋਟ ਰਾਜ ਏਦਾਂ ਹੀ ਹੁੰਦਾ ਜੀ, ਪਾੜੋ ਤੇ ਰਾਜ ਕਰੋ। ਅਗਲੇ ਨੇ ਬਣਾਤਾ ਸੀ। ਤੇ ਹੁਣ NSA ਤੀਜੀ ਵਾਰ ਲੱਗੀ ਹੋਈ ਹੈ ਡਿਬਰੂਗੜ੍ਹ ਵਾਲੇ ਅੰਮ੍ਰਿਤਪਾਲ ਤੇ। ਅੱਗੇ ਤਾਂ ਮੈਂ ਸ਼ਬਦ ਕੁਝ ਹੋਰ ਵਰਤਦਾ ਸੀ, ਹੁਣ ਮੇਰੇ ਸਿਆਣੇ ਸੱਜਣ ਮਿੱਤਰ ਕਹਿੰਦੇ, ਗਿਆਨੀ ਜੀ, ਥੋੜ੍ਹਾ ਜਿਹਾ ਰਹਿਮ ਕਰਿਆ ਕਰੋ। ਮੈਂ ਕਿਹਾ ਠੀਕ ਹੈ ਜੀ, ਤੁਹਾਡੀ ਗੱਲ ਮੰਨਦੇ ਹਾਂ ਆਪਾਂ। ਹੁਣ ਇਹਨੇ ਪਰੋਲ ਮੰਗੀ ਹੈ NSA ਦੀ ਧਾਰਾ 15 ਦੇ ਅਧੀਨ। ਕਹਿੰਦਾ ਵੀ ਮੈਂ ਜਿਹੜੇ ਸਰਦ ਰੁੱਤ ਵਾਲੇ ਸੈਸ਼ਨ ਹੋਣੇ ਨੇ ਨਾ, ਉਹਨਾਂ ਸੈਸ਼ਨਾਂ ਦੇ ਵਿੱਚ ਮੈਂ ਭਾਗ ਲੈਣਾ ਤੇ ਮੈਨੂੰ ਪਰੋਲ ਦਿਓ। ਇਹ ਜਿਹੜੇ MP ਸਾਹਿਬ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਤੇ ਤਰਸੇਮ ਭਾਪੇ ਦੇ, ਬਲਵਿੰਦਰ ਕੌਰ ਮਾਤਾ ਦੇ ਸੁਪੁੱਤਰ। ਮੈਂ ਗੱਲ ਤਾਂ ਕਰਨ ਲੱਗਾ, ਪਰੋਲ ਮੰਗਣ ਦਾ ਸਭ ਨੂੰ ਹੱਕ ਹੈ, ਪਰ ਜਿਹੜੇ ਕਾਨੂੰਨ ਦੇ ਮੁਤਾਬਕ ਪਰੋਲ ਮੰਗਦੇ ਨੇ, ਉਹ ਕਾਨੂੰਨ ਨੂੰ ਤਾਂ ਮੰਨਦੇ ਨਹੀਂ ਸੀ। ਕਹਿੰਦੇ ਸੀ ਸਾਨੂੰ ਕੁੱਤੇ ਨੇ ਵੱਢਿਆ, ਅਸੀਂ ਤਾਂ ਭਾਰਤ ਵਿੱਚ ਗੁਲਾਮ ਹੁਣ ਉਸੇ ਕਾਨੂੰਨ ਦੇ ਮੁਤਾਬਕ ਪਰੋਲ ਮੰਗਦੇ ਨੇ। ਤੇ ਹੁਣ ਜਿਹੜੇ ਜੱਜ ਸਾਹਿਬਾਨਾਂ ਨੇ ਪਰੋਲ ਦੇਣੀ ਹੈ, ਹੁਣ ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਇਹ ਬੰਦਾ ਕੌਣ ਹੈ। ਇਹਨੇ ਤਾਂ ਕਹਿਤਾ ਸੀ ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਕਿ ਤੁਹਾਡੇ ਕੋਲੇ ਇੰਡੀਆ ਦਾ ਪਾਸਪੋਰਟ ਹੈ, ਜਾਣੀ ਕਿ ਇੰਡੀਆ ਦੇ ਪਾਸਪੋਰਟ ਤੇ ਤੁਸੀਂ ਟਰੈਵਲ ਕਰਦੇ ਹੋ। ਇਹ ਕਹਿੰਦਾ ਜੀ ਪਾਸਪੋਰਟ ਦਸਤਾਵੇਜ਼ ਤਾਂ ਕੇਵਲ ਟਰੈਵਲ ਵਾਸਤੇ ਹੁੰਦਾ, ਟਰੈਵਲ ਕਰਨ ਜਾਣੀ ਕਿ ਵੀ ਜਾਣ ਆਉਣ ਵਾਸਤੇ, ਇਦਾਂ ਕਿਹਾ ਸੀ ਇਹਨੇ। ਉਦਾਂ ਕਹਿੰਦਾ ਕੋਈ ਮਤਲਬ ਨਹੀਂ। ਮਤਲਬ ਇਹਨੇ ਨਕਾਰਤਾ ਸੀ ਵੀ ਜਿਹੜਾ ਇੰਡੀਆ ਦਾ, ਭਾਰਤ ਦਾ ਕਾਨੂੰਨ ਹੈ, ਅਸੀਂ ਉਹਨੂੰ ਮੰਨਦੇ ਨਹੀਂ। ਇੱਦਾਂ ਕਹਤਾ ਸੀ ਵੀ ਕੀ ਸਾਨੂੰ ਕੁੱਤੇ ਨੇ ਵੱਢੇ ਵੀ ਅਸੀਂ ਭਾਰਤੀ ਕਾਨੂੰਨ ਨੂੰ ਮੰਨੀਏ। ਹੁਣ ਪਤਾ ਨਹੀਂ ਕਿੰਨੇ ਕੁ ਵਾਰੀ ਕੁੱਤੇ ਨੇ ਵੱਢ ਲਿਆ, ਚਾਰ ਪੰਜ ਵਾਰੀ ਤਾਂ ਪਰੋਲ ਮੰਗ ਲਈ, ਕਿਤੇ ਰਿਹਾਈ ਮੰਗਦੇ ਆ, ਕਿਤੇ NSA ਖਤਮ ਕਰੋ। ਹੁਣ ਪਤਾ ਨਹੀਂ ਕਿੰਨੇ ਕੁ ਵਾਰੀ ਕੁੱਤੇ ਨੇ ਵੱਢ ਲਿਆ। ਮੈਨੂੰ ਲੱਗਦਾ ਕਈ ਵਾਰੀ ਵੱਢ ਲਿਆ। ਹੋ ਸਕਦਾ ਸਾਡੇ ਡੈਵਲ ਨੇ ਵੱਢਿਆ ਹੋਵੇ, ਤਾਂ ਹੀ ਉਹ ਮਰ ਗਿਆ ਵਿਚਾਰਾ, ਕਿਉਂਕਿ ਜ਼ਹਿਰ ਇਹਨਾਂ ਦੀ ਚੜ੍ਹੀ ਹੋਣੀ ਹੈ, ਅੰਦਰ ਜ਼ਹਿਰ ਭਰੀ ਹੋਈ ਇਹਨਾਂ ਦੇ, ਤਾਂ ਹੀ ਮਰ ਗਿਆ ਉਹ। ਦੁਬਾਰੇ ਲੈਣਾ ਪਿਆ ਸਾਨੂੰ, ਉਹੀ ਬੱਚਾ ਲਿਆ ਪਰ ਅਸੀਂ, ਹੁਣ ਉਹ ਵੀ ਵੱਡਾ ਹੋ ਗਿਆ, ਹੁਣ ਕਿਤੇ ਦੁਬਾਰਾ ਨਾ ਵੱਢ ਲਿਓ। ਲੱਛਣ ਲੱਗਦੇ ਆ ਵੀ ਜਿਹੜਾ ਤੁਸੀਂ ਬਾਰ-ਬਾਰ ਹੁਣ ਉੱਥੇ ਪਟੀਸ਼ਨਾਂ ਪਾਉਣਾ, ਸਾਨੂੰ ਪਰੋਲ ਦੇ ਦਿਓ। ਤੁਸੀਂ ਭਰਾਵੋ ਸੈਸ਼ਨ ਵਿੱਚ ਜਾ ਕੇ ਕਰਨਾ ਕੀ ਹੈ? ਅਗਲਾ ਤੁਹਾਨੂੰ ਬੋਲਣ ਕਿਉਂ ਦੇਊ ਉੱਥੇ? ਜਿਹੜਾ ਫਰੀਦਕੋਟ ਵਾਲਾ MP ਹੈ, ਉਹ ਕਦੇ ਸੈਸ਼ਨ ਵਿੱਚ, ਸਦਨ ਵਿੱਚ ਕਦੇ ਬੋਲਿਆ? ਕਦੇ ਬੋਲਿਆ ਉਹਨੇ? ਵੱਧ ਤੋਂ ਵੱਧ ਕੀ ਕਹਿੰਦਾ ਹੁੰਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਗ੍ਰਾਂਟ ਵਧਾ ਦਿਓ, ਭੁੱਕੀ ਮਹਿੰਗੀ ਹੋ ਗਈ, ਬਸ। ਇਹ ਤੋਂ ਬਾਅਦ ਤਾਂ ਕੁਝ ਕਰਨਾ ਨਹੀਂ ਹੁੰਦਾ ਸੀ। ਤੇ ਤੁਹਾਡਾ ਭਾਪਾ ਪਹਿਲੇ ਹੀ ਕਹੀ ਜਾਂਦਾ, ਸਾਨੂੰ 25,000 ਦਾ ਖਰਚਾ ਹੈ ਸਾਡਾ ਮਹੀਨੇ ਦਾ, ਪਹਿਲੇ ਹੀ ਕਹੀ ਜਾਂਦਾ। ਨਹੀਂ ਨਹੀਂ, ਰੋਜ਼ ਦਾ 25,000, ਸੌਰੀ, 7.5 ਲੱਖ ਕਹਿੰਦਾ ਸਾਡਾ ਖਰਚਾ ਇੱਕ ਮਹੀਨੇ ਦਾ। ਹੁਣ 7.5 ਲੱਖ ਦਾ ਤੁਹਾਡੀ ਪੈਨਸ਼ਨ, ਤਨਖਾਹ ਵੀ ਨਹੀਂ ਹੋਣੀ। ਹੁਣ ਕਿਹੜੇ ਤੁਸੀਂ ਕਾਨੂੰਨ ਦੇ ਮੁਤਾਬਕ ਪਰੋਲ ਮੰਗਦੇ ਹੋ ਕਾਕਾ ਜੀ, MP ਸਾਹਿਬ? ਤੁਸੀਂ ਵੀ ਦੱਸੋ, ਤੁਹਾਡੀਆਂ ਭੇਡਾਂ ਵੀ ਦੱਸਣ, ਤੁਹਾਡੇ ਵਕੀਲ ਵੀ ਦੱਸਣ, ਤੁਹਾਡੇ ਮੁੱਖ ਬੁਲਾਰੇ ਵੀ ਦੱਸਣ ਵੀ ਕਿਹੜੇ ਕਾਨੂੰਨ ਦੇ ਮੁਤਾਬਕ ਤੁਸੀਂ ਪਰੋਲ ਮੰਗਦੇ ਹੋ। ਤੁਸੀਂ ਤਾਂ ਟਿੱਚ ਕਰਕੇ ਜਾਣਿਆ ਸੀ।
ਹਰਾਮਖੋਰੋ, ਤੁਹਾਡੇ ਬੰਦਿਆਂ ਨੇ ਡਾਕਟਰ ਅੰਬੇਦਕਰ ਸਾਹਿਬ ਨੂੰ ਵੀ ਟਿੱਚਰਾਂ ਕੀਤੀਆਂ ਸੀ। ਤੁਹਾਡੇ ਬੰਦਿਆਂ ਨੇ ਡਾਕਟਰ ਅੰਬੇਦਕਰ ਸਾਹਿਬ ਦੇ ਜਿਹੜੇ ਬੁੱਤ ਲੱਗੇ ਸੀ ਨਾ, ਉਹਨਾਂ ਨੂੰ ਤੋੜਨ ਦੀ ਗੱਲ ਕੀਤੀ, ਅੱਗਾਂ ਲਾਉਣ ਦੀ ਗੱਲ ਕੀਤੀ। ਤੇ ਤੁਸੀਂ ਕਹਿੰਦੇ ਹੋ ਸਾਨੂੰ ਹੁਣ ਕਾਨੂੰਨ ਪਰੋਲ ਦੇਵੇ। ਕਿਉਂ ਦੇਵੇ ਕਾਨੂੰਨ ਪਰੋਲ? ਕਾਹਦੇ ਲਈ ਦੇਵੇ? ਜਾਂ ਤਾਂ ਤੁਸੀਂ ਕਿਸੇ ਚੌਂਕ ਵਿੱਚ ਖੜ੍ਹ ਕੇ, ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਕੋਲ ਖੜ੍ਹ ਕੇ ਏਦਾਂ ਦੋਨੋਂ ਹੱਥ ਜੋੜੋ, ਜੋੜੇ ਲਾਹ ਕੇ, ਗਲ 'ਚ ਹਜੂਰੀਆ ਪਾ ਕੇ ਵੀ ਸਾਡੇ ਕੋਲੋਂ ਹੋ ਗਈਆਂ ਗਲਤੀਆਂ, ਅਸੀਂ ਆ ਗਏ ਸੀ ਹਵਾ 'ਚ, ਸਾਨੂੰ ਲੋਕਾਂ ਨੇ ਪੰਪ ਮਾਰਤੇ ਸੀ, ਅਸੀਂ ਸਮਝ ਨਹੀਂ ਸਕੇ ਤੇ ਹੁਣ ਸਾਨੂੰ ਬਖਸ਼ ਦਿਓ। ਤੇ ਸਭ ਤੋਂ ਪਹਿਲਾਂ ਜੁੱਤੀ ਮੈਂ ਫੇਰੂੰ, ਮੈਂ ਮਾਫੀ ਮੰਗਾਊਂ ਸਭ ਤੋਂ ਪਹਿਲਾਂ, ਫਿਰ ਮੈਂ ਐਪਲੀਕੇਸ਼ਨ ਪਾਊਂ ਮਾਨਯੋਗ ਸੁਪਰੀਮ ਕੋਰਟ 'ਚ, ਸੌਰੀ, ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ, ਫਿਰ ਕਹੂੰਗਾ ਜੀ ਵੀ ਇਹਨੇ ਗਲਤੀ ਮੰਨ ਲਈ ਹੈ, ਇਹ ਹੁਣ ਸੰਵਿਧਾਨ ਨੂੰ ਮੰਨੂਗਾ ਤੇ ਇਹਨੂੰ ਪਰੋਲ ਦੇ ਦਿਓ। ਫਿਰ ਤਾਂ ਲੋਕ ਵੀ ਯਕੀਨ ਕਰਨਗੇ। ਇਹਨਾਂ ਦੇ ਬੰਦੇ ਨਾ ਜੀ, ਮੈਂ ਹੁਣ ਆਮ ਲੋਕਾਂ ਨੂੰ ਗੱਲ ਕਰਦਾ, ਇਦਾਂ ਕਹਿ ਰਹੇ ਨੇ, ਕਹਿੰਦੇ ਉਦਾਂ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ, ਜੇ ਕਹਿੰਦੇ ਕੋਈ ਜ਼ਰੂਰਤ ਹੋਵੇ ਕਾਨੂੰਨ ਦਾ ਸਹਾਰਾ ਲੈ ਲਓ ਤੇ ਆਪਣਾ ਉੱਲੂ ਸਿੱਧਾ ਕਰ ਲਓ। ਇਹਨਾਂ ਦੇ ਬੰਦੇ ਇਦਾਂ ਕਹਿੰਦੇ ਆ ਜੀ। ਬਹੁਤੇ ਲੋਕ ਮੈਨੂੰ ਫੋਨ ਕਰਕੇ ਇਦਾਂ ਕਹਿੰਦੇ ਆ, ਕਹਿੰਦੇ ਕੋਈ ਨਹੀਂ, ਜਿੱਥੇ ਕਾਨੂੰਨ ਦੀ ਲੋੜ ਹੈ ਉੱਥੇ ਕਾਨੂੰਨ ਦੀ ਹੈਲਪ ਲੈ ਲਓ, ਉਦਾਂ ਨਾ ਮੰਨੋ, ਇਦਾਂ ਕਹਿੰਦੇ ਹਲੇ ਵੀ ਇਹ। ਸਮਝ ਆਈ ਗੱਲ ਦੀ? ਹੁਣ ਦੇ ਪਟੀਸ਼ਨ ਤੇ ਪਟੀਸ਼ਨ, ਉਦੋਂ ਦੇ ਵਕੀਲ ਨੇ, ਇਹਨੂੰ ਸਮਝਾਉਂਦੇ ਨਹੀਂ ਭਰਾਵਾ ਵੀ ਤੈਨੂੰ ਕੋਈ ਪਰੋਲ ਨਹੀਂ ਮਿਲਣੀ। ਤੇਰੇ ਤਾਂ ਜਿਵੇਂ ਕਹਿੰਦੇ ਆ ਨਾ, ਦੂਜਾ ਕਿਹੜਾ ਹੁੰਦਾ ਸਲੋ ਪੋਇਜ਼ਨ, ਯਾਨੀ ਕਿ ਸਲੋ ਜਿਹੜਾ ਜ਼ਹਿਰ ਹੁੰਦਾ, ਉਹ ਤੈਨੂੰ ਦਿੱਤਾ ਜਾ ਰਿਹਾ ਹੌਲੀ ਹੌਲੀ ਭੂਰ ਕੇ ਮਾੜਾ ਮਾੜਾ, ਤੈਨੂੰ ਪਤਾ ਵੀ ਨਹੀਂ ਲੱਗ ਰਿਹਾ। ਬਸ ਖਤਮ ਹੈ ਕਹਾਣੀ, ਬਸ ਥੋੜ੍ਹਾ ਬਹੁਤਾ ਟਾਈਮ ਹੀ ਲੱਗਣਾ, ਬਾਹਲਾ ਨਹੀਂ ਲੱਗਣਾ। ਇਹ ਸੱਚਾਈ ਹੈ। ਤੁਸੀਂ ਕੀ ਸਮਝਦੇ ਹੋ? ਇੱਥੇ ਬਥੇਰੇ ਆਏ ਸੈਂਟਰ ਨਾਲ ਪੰਗਾ ਲੈਣ ਵਾਸਤੇ, ਸਰਕਾਰ ਨਾਲ ਮੱਥਾ ਲਾਉਣ ਵਾਸਤੇ। ਤੁਹਾਡੀ ਔਕਾਤ ਕੀ ਹੈ? ਤੁਸੀਂ ਗਰਾਊਂਡ ਲੈਵਲ ਤੇ ਕੌਮ ਲਈ, ਸਮਾਜ ਲਈ, ਰਾਜਨੀਤੀ ਲਈ, ਲੋਕਾਂ ਲਈ ਕੀਤਾ ਕੀ ਹੈ? ਦੱਸੋ ਤਾਂ ਸਹੀ। ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਪੈਸੇ ਇਕੱਠੇ ਕਰ ਲਏ, ਆਮ ਲੋਕਾਂ ਤੇ ਪਰਚੇ ਪਵਾਤੇ। ਉਹ ਬਾਜੇਕੇ ਪ੍ਰਧਾਨ ਮੰਤਰੀ, ਉਹਦਾ ਪਿਓ ਬੋਲਦਾ ਨਾ, ਤਰਸ ਆਉਂਦਾ। ਛੋਟਾ ਜਿਹਾ ਜਵਾਕ ਹੈ ਉਹਦਾ ਇੱਕ, ਉਹਦੀ ਬੋਲੀ ਬੜੀ ਪਿਆਰੀ ਹੈ ਤੇ ਉਹ ਵਿਚਾਰਾ ਬੈਠਾ ਜੇਲ੍ਹ 'ਚ, ਫੇਸਬੁੱਕ ਤੋਂ 2-3 ਲੱਖ ਰੁਪਈਆ ਕਮਾਉਂਦਾ ਸੀ, ਵਧੀਆ ਘਰ ਚੱਲਦਾ ਸੀ। ਤੁਸੀਂ ਤਾਂ ਉਹਨੂੰ ਵੀ ਫਸਾਤਾ। ਕੋਈ ਪਰੋਲ ਪਰਾਲ ਨਹੀਂ ਮਿਲਣੀ ਹੁਣ। ਹੁਣ ਤਾਂ ਜੁੱਤੀਆਂ ਜਿੰਨੀਆਂ ਮਰਜ਼ੀ ਪੈਣ ਤੁਹਾਡੇ ਥੋੜ੍ਹੀਆਂ ਨੇ।
ਤੇ ਭੇਡਾਂ ਨੂੰ ਬੇਨਤੀ ਹੈ ਵੀ ਮਾਫੀ ਮੰਗੋ, ਇੱਕ ਵੱਡਾ ਸਾਰਾ ਪ੍ਰੋਗਰਾਮ ਰੱਖੋ ਤੇ ਵੱਡੇ ਸਾਰੇ ਪ੍ਰੋਗਰਾਮ ਦੇ ਵਿੱਚ ਉੱਥੇ ਮਾਫੀ ਮੰਗੋ ਵੀ ਅਸੀਂ ਵੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਸਾਡੇ ਆਕਾ ਅੰਮ੍ਰਿਤਪਾਲ ਨੇ ਵੀ ਕਾਨੂੰਨ ਦੀ ਉਲੰਘਣਾ ਕੀਤੀ, ਮਾਫੀ ਮੰਗੋ ਸਾਰੇ ਜਾਣੇ। ਜੇ ਤੁਸੀਂ ਇਹ ਭਾਰਤ ਦੇ ਵਾਸੀ ਹੋ ਨਾ, ਤਾਂ ਫਿਰ ਭਾਰਤ ਦੇ ਕਾਇਦਾ ਕਾਨੂੰਨ ਨੂੰ ਵੀ ਫੋਲੋ ਕਰਨਾ ਪੈਣਾ, ਮੰਨਣਾ ਪੈਣਾ। ਸਾਰੀਆਂ ਗੱਲਾਂ ਪਾਸੇ ਕਰੋ ਵੀ ਹੁਣ ਜਿਹੜੀ ਪਰੋਲ ਮੰਗ ਰਹੇ ਹੋ, ਉਹ ਭਾਰਤ ਦਾ ਕਾਨੂੰਨ ਹੀ ਹੈ ਜਾਂ ਇੰਗਲੈਂਡ ਦਾ ਕਾਨੂੰਨ ਹੈ ਜਾਂ ਦੁਬਈ ਦਾ ਕਾਨੂੰਨ ਹੈ? ਸਿੱਧੇ ਕਹੋ ਵੀ ਸਾਡੇ ਕੋਲੋਂ ਮਹਾਰਾਜ ਹੋ ਗਈ ਗਲਤੀ, ਸਾਨੂੰ ਪਤਾ ਨਹੀਂ ਸੀ, ਸਾਡੀ ਅਕਲ ਪੱਠੇ ਚਰਨ ਗਈ ਜਦੋਂ ਸਾਨੂੰ ਮੱਤਾਂ ਦੇ ਰਹੇ ਸੀ, ਅਸੀਂ ਕਿਸੇ ਦੀ ਸੁਣੀ ਨਹੀਂ ਤੇ ਅਸੀਂ ਲੋਫਰਪਣੇ ਵਿੱਚ ਗੁੰਡਾਗਰਦੀ ਕਰ ਬੈਠੇ, ਸਾਨੂੰ ਪੰਪ ਮਾਰੇ ਹੋਏ ਸੀ, ਸਾਨੂੰ ਫੂਕ ਦਿੱਤੀ ਹੋਈ ਸੀ, ਅਸੀਂ ਸਮਝੇ ਨਹੀਂ ਤੇ ਹੁਣ ਅਸੀਂ ਪਛਤਾਉਂਦੇ ਹਾਂ ਜੇਲ੍ਹ ਵਿੱਚ। ਐਦਾਂ ਕਹੋ, ਫਿਰ ਤਾਂ ਅਗਲੇ ਵੀ ਮੰਨ ਲੈਣਗੇ। ਪਰ ਇਦਾਂ ਪਟੀਸ਼ਨਾਂ ਪਾ ਕੇ ਕੁਝ ਨਹੀਂ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।